ਮੀਂਹ ਵਾਲਾ ਵੀ ਨਹੀਂ ਆਉਂਦਾ ਹਨਾ, ਹੂਰ ਹੀ ਆਉਂਦਾ ਹਨਾ। ਪਤਾ ਮੋਟਰਸਾਈਕਲ ਯਾਰ ਮੇਰੇ ਹਿਸਾਬ ਨਾਲ ਉਹ ਟੋਏ 'ਚ ਨਾ ਡਿੱਗ ਪਿਆ ਹੋਵੇ ਯਾਰ, ਜਿਹੜਾ ਇੱਥੇ ਟੋਹਾ ਆ।
ਮੂਹਰੇ ਮੂਹਰੇ ਟੋਹਾ ਨਾ ਜਿਹੜਾ ਮੇਨ ਉੱਥੇ।
ਬਹੁਤ ਮੋਟਾ ਥੱਲੇ ਨੂੰ ਟੋਹਾ ਬਹੁਤ ਹੈ।
ਹਾਂ।
ਇੱਧਰ ਆ ਰਹਿਣ ਦੇ ਬਾਈ ਯਾਰ।
ਰਾਹ ਯਾਰ ਇੱਥੋਂ ਪਈ ਜਾਂਦੀ ਐ ਐਂ ਦੀ, ਉਹ ਸੜਕ ਤੇ ਚੜ ਜੂਗੀ, ਸੜਕ ਤੋਂ ਮੁੜ ਕੇ ਦਵੜੀ ਖਾਨੇ ਨੂੰ ਆ ਜਾਓ ਐ ਨੂੰ। ਹਾਂ, ਆ ਪਿਛਲੀ ਪਈ ਆ ਜਾਂਦਾ ਬਾਈ, ਇਹਦੇ ਨਾਲ ਜਾ ਵੜੋ। ਕਿਹਦਾ ਮੋਟਰਸਾਈਕਲ ਗਵਾਚਾ ਇਹ? ਕਿਹਦਾ ਮੋਟਰਸਾਈਕਲ ਗਵਾਚਾ? ਕਿਹਨਾਂ ਦਾ ਇਹ?
ਗੁਰੇ ਦਾ ਬਈ ਯਾਰ।
ਗੁਰੇ ਦਾ? ਰਾਤ ਦਾ ਡਿੱਗਿਆ?
ਰਾਤ ਦਾ ਡਿੱਗਿਆ ਨਾ।
ਇਹ ਇਕੱਲਾ ਹੀ ਸੀ ਬੰਦਾ ਕਿ?
ਦੋ ਬੰਦੇ ਸੀਗੇ ਯਾਰ।
ਹਾਂ। ਭੈਣ ਦਾ ਨਾ ਉੱਥੇ ਡੂੰਘਾ ਹੀ ਬਾਹਲਾ ਬਈ।
ਓਏ ਉਹਨੂੰ ਕੁੱਦਣਾ ਨਹੀਂ ਆਉਂਦਾ, ਮੈਂ ਜਾ ਵੜਦਾ ਵਧੀਆ ਯਾਰ।
ਕੁੱਦਣਾ ਕੀ ਕਰਨਾ ਵਾ, ਰੱਸੇ ਫੜ ਕੇ ਤੁਰਿਆ ਜਾਊਗਾ। ਆਣੀ ਉੱਥੇ ਜੇ ਬਾਹਲਾ ਤੇਜ਼ ਆ ਨਾ ਕੱਲਾ। ਇੱਧਰ ਨੂੰ ਓ ਯਾਰ ਬਾਈ, ਇੱਧਰ ਨੂੰ ਵਿਖਾਓ ਹੁਣ ਕਿਆ ਮੂਹਰੇ ਮੁੱਢ ਜੇ ਚ ਯਾਰ। ਆਇਆ ਇਹਨੂੰ ਆਇਆ।
ਉਹ ਪਾਣੀ ਬਾਹਲਾ ਪਿਆ ਯਾਰ।
ਇੱਧਰ ਬੰਨੀ ਦਾ ਨਹੀਂ ਕਿਸੇ ਪਾਸੇ ਯਾਰ।
ਉਹ ਬੰਨਣ ਨੂੰ ਮੈਂ ਦੇਣਾ ਸੀ, ਫੇਰ ਤਾਂ ਕੋਈ ਚੱਕਰ ਹੀ ਨਹੀਂ ਸੀ।
ਯਾਰ ਤੁਸੀਂ ਆਹ ਕੱਲਾ ਥਾਂ ਵੇਖ ਲਓ ਬਾਈ, ਜਿੱਥੇ ਆ ਸ਼ੁਰੂ ਪਾਈਪਾਂ ਵਾਲਾ ਟੋਹਾ।
ਹਾਂ।
ਇੱਥੇ ਹੀ ਪਿਆ ਆਹ ਮੋਟਰਸਾਈਕਲ ਤੁਹਾਡਾ।
ਮੋਟਰ ਇੱਥੇ ਹੀ ਪਿਆ ਹੋਊਗਾ।
ਭਾਰਾ ਹੈਗਾ, ਉਹਨੇ ਕਿੱਥੇ ਜਾਣਾ ਯਾਰ, ਫਸ ਗਿਆ ਥੱਲੇ ਟੋਏ 'ਚ। ਚੌੜਾ ਹੁੰਦਾ ਉਹ। ਓ ਯਾਰ ਆਹ ਮੁੱਢ ਵੇਖ ਕੇ ਯਾਰ ਬਾਈ, ਜਮਾਂ ਮੁੱਢ। ਆਹ ਮੁੱਢ ਵੇਖ ਇੱਥੇ ਪਾਈਪਾਂ ਦੇ ਮੂਹਰੇ। ਨਹੀਂ ਨਹੀਂ, ਉਹ ਮੋਟਰਸਾਈਕਲ ਅੜ ਜਾਂਦਾਗਾ। ਹਾਂ ਹਾਂ।
ਐਂ ਤਾਂ ਨਹੀਂ ਇੱਥੇ ਆਉਣਾ ਯਾਰ।
ਉਧਰੋਂ ਮੋਟਰਾਂ ਗਈ ਨਹੀਂ ਮੈਨੂੰ ਲੱਗਦਾ।
ਰਾਤ ਦਾ ਡਿੱਗਿਆ ਵਾ ਹਨਾ। ਅਸਲ ਨਾਲ ਪੁਲ ਚਾਹੀਦਾ ਇੱਥੇ ਯਾਰ, ਹੁਣ ਪੁਲ ਜ਼ਰੂਰੀ ਹੋਇਆ ਪਿਆ ਇਹ ਵੀ। ਕਿਹੜਾ ਮੋਟਰਸਾਈਕਲ ਆ?
ਪਲਾਟੀਨਾ।
ਪੁਰਾਣਾ ਹੀ ਹੈ ਕਿ ਨਵਾਂ?
ਪੁਰਾਣਾ ਹੀ ਹੈ।
ਐ ਤਾਂ ਪੁਰਾਣਾ ਆ, ਚੱਲ ਨਵੇਂ ਦਾ ਬਾਹਲਾ ਨੁਕਸਾਨ ਹੋਇਆ ਤਾਂ ਪੁਰਾਣੇ ਦਾ ਇਹ ਘੱਟ ਆ। ਓ ਇੱਥੇ ਜੇ ਵੇਖ ਓਏ, ਇੱਥੇ ਜੇ।